ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਆਪਾਂ ਅਲਪਾਰਥਕ ਨਾਮ, ਅਲਪਾਰਥਕ ਸ਼ਬਦ ਜਿਹੜੇ ਆ ਹੋਣ, ਨਾਮ ਹੋਣ, ਉਹਨਾਂ ਦੇ ਬਾਰੇ ਆਪਾਂ ਵਿਚਾਰ ਕਰਨਾ। ਹੁਣ ਜਿਹੜਾ ਹੈ ਅਲਪਾਰਥਕ ਸ਼ਬਦ ਕੀ ਹੈ? ਇਹ ਦੇਖੋ, ਸੰਸਕ੍ਰਿਤ ਸ਼ਬਦ ਜਿਹੜਾ ਹੈ ਅਲਪ, ਛੋਟਾ, ਅਲਪ ਹੁੰਦਾ ਛੋਟਾ ਜਿਹਾ। ਅਲਪ ਦਾ ਅਰਥ ਹੈ ਥੋੜਾ, ਨਿੱਕਾ, ਛੋਟਾ, ਇਹ ਅਰਥ ਹੈ। ਇਸ ਲਈ ਅਲਪਾਰਥਕ, ਅਲਪਾਰਥਕ ਜਿਹੜਾ ਸ਼ਬਦ ਹੈ ਉਹਦਾ ਕੀ ਹੈ? ਅਲਪਾਰਥਕ, ਅਲਪਾਰਥਕ ਸ਼ਬਦ ਨਾਮ ਉਹ ਹੁੰਦਾ। ਇਸ ਲਈ ਅਲਪਾਰਥਕ ਨਾਮ ਉਹ ਹੁੰਦਾ ਜਿਹਦੇ ਅਸਲੀ ਅਰਥ, ਜਿਹੜਾ ਉਹਦਾ ਐਕਚੁਅਲੀ ਅਰਥ ਹੈ, ਅਸਲੀ ਅਰਥ ਹੈ, ਉਹਨੂੰ ਨਿੱਕਾ ਜਿਹਾ ਕਰਕੇ, ਛੋਟਾ ਜਿਹਾ ਕਰਕੇ ਪ੍ਰਗਟ ਕਰਨਾ, ਉਹਨੂੰ ਥੋੜ੍ਹੀ ਜਿਹੀ ਪੋਜੀਸ਼ਨ ਡਾਊਨ ਕਰਕੇ ਕਰਨਾ, ਉਹਨੂੰ ਉਹਦਾ ਦੱਸਣਾ, ਉਹਦਾ ਨਿੱਕਾ ਜਿਹਾ, ਛੋਟਾ ਜਿਹਾ ਪ੍ਰਗਟ ਕਰਨਾ ਉਹਨੂੰ ਅਸਲੀ ਅਰਥ ਤੋਂ ਥੱਲੇ। ਗੁਰਬਾਣੀ ਦੇ ਵਿੱਚ ਅਲਪਾਰਥਕ ਸ਼ਬਦ ਜਿਹੜੇ ਆ ਉਹ ਹੇਠ ਲਿਖੇ ਪਛੇਤਰ ਲਗਾ ਕੇ ਬਣਦੇ ਆ। ਹਰ ਲਫ਼ਜ਼ ਜਿਹੜਾ ਹੈ ਨਾਮ, ਉਹਦੇ ਮਗਰ ਪਛੇਤਰ ਲਾ ਦਿਓ। ਜਿਹੜਾ ਪਿੱਛੇ ਲੱਗਦਾ ਉਹਨੂੰ ਪਛੇਤਰ, ਜਿਹੜਾ ਅੱਗੇ ਲੱਗਦਾ ਹੁੰਦਾ ਅਗੇਤਰ। ਇਹਦੇ ਮਗਰ ਪਛੇਤਰ ਲਗਾਉਣਾ। ਉਹ ਪਛੇਤਰ ਕਿਹੜੇ ਆ? ਆਹ ਆ, ਕਾ, ਢਾ, ਨਾ, ਰਾ, ਲਾ, ਵਾ, ੜਾ। ਇਹ ਪਛੇਤਰ ਹੈ ਜਿਹੜੇ ਆ, ਇਹ ਨਾਮ ਦੇ ਉੱਤੇ, ਜਿਹੜਾ ਨਾਮ ਹੈ ਉਹਦੇ ਪਿੱਛੇ ਲੱਗ ਕੇ ਤੇ ਅਰਥ ਇਹਦੇ ਅਲਪਾਰਥਕ ਹੋ ਜਾਣਗੇ, ਉਹਨੂੰ ਛੋਟਾ ਦਿਖਾਉਣਗੇ। ਜੋ ਅਸਲ ਲਫ਼ਜ਼ ਹੈ ਉਹਨੂੰ ਛੋਟਾ। ਜਿਵੇਂ ਮਨੂਆ ਆਏਗਾ, ਮਨ ਹੈ, ਮਨ ਸਹੀ ਹੈ ਲਫ਼ਜ਼ ਜਿਹੜਾ ਹੈ, ਪਰ ਜਦੋਂ ਅਸੀਂ ਉਹਨੂੰ ਮਨੂਆ ਆਖਾਂਗੇ ਤਾਂ ਉਹ ਕੀ ਉਹਦਾ ਛੋਟਾ, ਉਹਨੂੰ ਨਿੱਕਾ, ਥੋੜ੍ਹਾ ਜਿਹਾ ਛੋਟਾ ਡਾਊਨ ਕਰਕੇ ਉਹ ਪ੍ਰਗਟ ਕੀਤਾ ਜਾਂਦਾ ਉਹ। ਇਸ ਕਰਕੇ ਇਹਨੂੰ ਅਲਪਾਰਥਕ ਨਾਮ ਜਿਹੜੇ ਆ ਉਹ ਆਖਿਆ ਜਾਂਦਾ। ਹੁਣ ਨਾਮ ਦੇ ਅੰਤ ਵਿੱਚ ਆ, ਪਹਿਲਾਂ ਆਪਾਂ ਆ ਦਾ ਕਰਦੇ ਹਾਂ। ਆ, ਆ ਲਾਉਣ ਦੇ ਨਾਲ ਜਿਸ ਤਰ੍ਹਾਂ ਐ ਆ ਗਿਆ, ਇਹ ਮਨੁਆ ਦਹਿ ਦਿਸ ਧਾਵਦਾ। ਇਹ ਮਨੁਆ, ਮਨ ਤਾਂ ਠੀਕ ਹੈ, ਅਸਲ ਲਫ਼ਜ਼ ਮਨ ਹੈ ਤੇ ਮਨ ਜਿਹੜਾ ਹੈਗਾ ਉਹਦਾ ਫੁੱਲ ਅਰਥ ਹੈ, ਪਰ ਹੁਣ ਇਹਨੂੰ ਕੀ ਕੀਤਾ? ਆ ਲਾ ਕੇ ਮਨੂਆ ਬਣਾ ਕੇ ਅਲਪਾਰਥਕ ਬਣਾਤਾ। ਇਹਦਾ ਮਤਲਬ ਇਹਦਾ ਜਿਹੜਾ ਇਹਨੂੰ ਛੋਟਾ ਕਰਕੇ, ਅਸਲੀ ਅਰਥ ਤੋਂ ਨਿੱਕਾ ਜਿਹਾ, ਛੋਟਾ ਜਿਹਾ ਕਰਕੇ ਪ੍ਰਗਟ ਕੀਤਾ ਜਾਂਦਾ। ਮਨੂਆ, ਇਹ ਮਨੂਆ ਦਹਿ ਦਿਸ, ਦਹਿ ਹੁੰਦਾ 10, ਦਿਸ ਦਿਸ਼ਾਵਾਂ ਵਿੱਚ, ਆ ਸਿਹਾਰੀ ਲੱਗੀ ਹੈ, ਇਹ ਵਿੱਚ ਆ ਗਿਆ। ਦਹਿ ਦਿਸ, ਦਸਾਂ ਦਿਸ਼ਾਵਾਂ ਵਿੱਚ ਧਾਵਦਾ, ਦੌੜਦਾ ਹੈ। ਦੂਜੇ ਭਾਏ ਖੁਆਇਆ, ਦੂਜੇ ਭਾਏ ਪਰਮਾਤਮਾ ਦੇ ਪਿਆਰ ਤੋਂ ਹੋਰ ਪਿਆਰ, ਹੋਰ ਪਿਆਰ ਕਿਹੜਾ? ਮਾਇਆ। ਮਾਇਆ ਦੇ ਪਿਆਰ ਦੇ ਵਿੱਚ ਇਹਨੂੰ ਖੁੰਝਾਇਆ ਹੋਇਆ, ਉਸ ਮਾਲਕ ਨੇ ਹੀ ਖੁੰਝਾਇਆ ਹੋਇਆ। ਅੱਗੇ ਹੈ ਜਲਨ ਬੁਝੀ ਸੀਤਲ ਹੋਏ ਮਨੁਆ। ਹੁਣ ਜਿਹੜਾ ਜਲਨ ਹੈ, ਆਹ ਜਲਨ ਪਾਇਆ ਲਫ਼ਜ਼, ਇਹਦੇ ਬਾਰੇ ਵੀ ਵਿਚਾਰ ਕਰ ਲਈਏ, ਕਿਉਂਕਿ ਚੱਲਦੇ ਚੱਲਦੇ। ਹੁਣ ਜਲਨ ਜਿਹੜਾ ਹੈ, ਇਹ ਕੀ ਹੁੰਦਾ? ਜਲਨ, ਜਲਨ ਜਿਹੜੀ ਸਾੜ ਜਲਨ, ਤਾਂ ਜਲਨ ਹੁੰਦਾ ਕਿ ਹੁੰਦੀ ਹੈ? ਇਹ ਹੁੰਦੀ ਹੈ। ਤੇ ਫਿਰ ਇਹਨੂੰ ਆਹ ਸਿਹਾਰੀ ਲੱਗੀ ਹੈ। ਜਿਹੜੇ ਇਸ ਤਰ੍ਹਾਂ ਇਸਤਰੀ ਲਿੰਗ ਲਫ਼ਜ਼ ਹੈ, ਉਹ ਗੁਰਬਾਣੀ ਦੇ ਵਿੱਚ ਜਿਹੜੇ ਆ ਜ਼ਿਆਦਾਤਰ ਇਸ ਤਰ੍ਹਾਂ ਆਉਂਦੇ ਨੇ, ਇਹਨੂੰ ਸਿਹਾਰੀ ਦੇ ਨਾਲ ਆਉਂਦੇ, ਸਿਹਾਰੀ ਅੰਤ ਹੁੰਦੇ ਆ। ਹੁਣ ਕਹਿੰਦੇ ਜਲਨ, ਜਲਨ, ਜਲਨ ਹੋ ਗਈ, ਬੁਝੀ, ਬੁਝ ਗਈ, ਸੀਤਲ ਹੋਏ ਮਨੁਆ। ਹੁਣ ਸੀਤਲ ਠੰਡਾ ਹੋਏ ਮਨੁਆ। ਹੁਣ ਫੇਰ ਉੱਥੇ ਹੀ ਉਹੀ ਆ ਗਿਆ, ਮਨ ਨੂੰ ਅਸੀਂ ਉਹਨੂੰ ਨਿੱਕਾ ਜਿਹਾ ਉਹਦਾ ਪ੍ਰਗਟ ਕੀਤਾ, ਮਤਲਬ ਛੋਟਾ ਜਿਹਾ ਕਰਕੇ ਉਹਨੂੰ ਅਸਲੀ ਅਰਥ ਤੋਂ ਨਿੱਕਾ ਛੋਟਾ ਘੱਟ ਅਰਥ ਕਰਕੇ ਨਾ ਉਹਨੂੰ ਕੀਤਾ, ਤਾਂ ਉਸ ਕਰਕੇ ਮਨੁਆ ਲਿਖਿਆ। ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਅੱਗੇ ਹੈ ਨਟੂਆ। ਨਟੂਆ ਹੈ ਜਿਹੜਾ ਹੈ ਮਦਾਰੀ ਕਹਿ ਲਓ, ਜਾਦੂਗਰ ਕਹਿ ਲਓ। ਨਟੂਆ ਭੇਖ ਦਿਖਾਵੇ ਬਹੁ ਬਿਧ। ਉਹ ਜਿਹੜਾ ਮਦਾਰੀ ਹੈ, ਜਾਦੂਗਰ ਹੈ, ਉਹ ਭੇਖ, ਕਈ ਤਰ੍ਹਾਂ ਦੇ ਭੇਖ ਵਿਖਾਉਂਦਾ। ਆਪਾਂ ਵੇਖਦੇ ਹਾਂ ਕਿ ਨੋਟ ਵਿਖਾਈ ਜਾਂਦਾ, ਕਈ ਕਬੂਤਰ ਕੱਢ ਦਿੰਦਾ, ਕਿੰਨੇ ਭੇਦ ਕਰਦਾ, ਕਿੰਨੇ ਬਹੁ ਬਿਧ, ਬੜੇ ਤਰੀਕਿਆਂ ਨਾਲ ਕਰਦਾ। ਜੈਸਾ ਹੈ ਵੋ ਤੈਸਾ ਰੇ। ਹੁਣ ਉਹ ਹੁੰਦਾ ਕੀ ਹੈ, ਜਦੋਂ ਖੇਲ ਸਮਾਪਤ ਹੁੰਦਾ, ਕਰਦਾ ਉਹਦਾ ਬੰਦ ਕਰਦਾ, ਤਾਂ ਉਹ ਉਹਦੇ ਕੋਲੇ ਉਹੀ ਡੁਗਡੁਗੀ ਜਿਹੀ ਰਹਿ ਜਾਂਦੀ ਹੈ, ਬੈਗ ਜਿਹਾ ਰਹਿ ਜਾਂਦਾ, ਉਹ ਉਸੇ ਦਾ ਉਸੇ ਤਰ੍ਹਾਂ ਹੁੰਦਾ। ਉਹਨੇ ਕਈ ਤਰ੍ਹਾਂ ਦੇ ਭੇਸ ਵਿਖਾਤੇ, ਨੋਟ ਵੀ ਕੱਢ ਕੱਢ ਕੇ ਆਪਾਂ ਨੂੰ 500-500 ਦੇ ਦਿਖਾਤੇ, ਸਾਰੇ ਦਿਖਾਤੇ, ਹੋਰ ਵੀ ਕਈ ਕੁਛ ਕੀਤਾ, ਪਰ ਜਦੋਂ ਉਹਨੇ ਖੇਲ ਸਮਾਪਤ ਕੀਤਾ ਤਾਂ ਉਹ ਜਿਹੋ ਜਿਹਾ ਸੀ, ਉਹੋ ਜਿਹਾ ਹੀ ਸੀ, ਉਹੋ ਜਿਹਾ ਹੀ ਰਹਿੰਦਾ। ਅੱਗੇ ਹੈ ਆਠ ਪਹਿਰ ਜਨ ਏਕ ਧਿਆਏ। ਅੱਠ ਪਹਿਰ, ਅੱਠ ਪਹਿਰ, ਅੱਠੇ ਪਹਿਰ, ਅੱਠ ਪਹਿਰ ਹੁੰਦੇ ਆ ਦਿਨ ਦੇ ਤੇ ਅੱਠੇ ਪਹਿਰ। ਜਨ, ਜਨ ਉਸ ਮਾਲਕ, ਉਸ ਪਰਮਾਤਮਾ ਦਾ ਜਨ। ਏਕ ਧਿਆਏ, ਇੱਕ ਨੂੰ, ਉਸ ਮਾਲਕ ਨੂੰ, ਇੱਕ ਪਰਮਾਤਮਾ ਨੂੰ ਧਿਆਏ, ਧਿਆਉਂਦਾ ਹੈ। ਅੱਗੇ ਕੀ ਕਹਿੰਦੇ? ਜਮੂਆ ਤਾਕੇ ਨਿਕਟ ਨਾ ਜਾਏ। ਹੁਣ ਜਮ ਹੈ, ਇਹਦਾ ਅਸਲ ਅਰਥ ਹੈ ਜਮ, ਪੂਰਾ ਅਰਥ ਜਮ ਹੈ, ਪਰ ਇਹਨੂੰ ਫਿਰ ਅਲਪਾਰਥਕ ਬਣਾਤਾ, ਛੋਟਾ ਕਰਤਾ, ਛੋਟਾ ਕਰਤਾ, ਛੋਟਾ ਕਰਕੇ ਨਿੱਕਾ ਜਿਹਾ, ਛੋਟਾ ਜਿਹਾ ਇਹਨੂੰ ਪ੍ਰਗਟ ਕੀਤਾ। ਜਮੂਆ, ਜਮ ਨੂੰ ਕਹਿਤਾ ਜਮੂਆ। ਹੁਣ ਜਮੂਆ ਜਿਹੜਾ ਹੈ, ਉਹ ਕਹਿੰਦਾ ਜਮੂਆ ਤਾਕੈ ਨਿਕਟ ਨਾ ਆਵੇ, ਉਹਨਾਂ ਦੇ ਨੇੜੇ ਨਹੀਂ ਜਾਂਦਾ। ਜਮੂਆ, ਜਮ, ਜਮੂਆ ਤਾਕੇ ਨਿਕਟ ਨਾ ਜਾਏ। ਹੁਣ ਇਹ ਛੀਜੇ ਜੋਬਨ, ਜੋਬਨ ਜਿਹੜਾ ਹੈ ਸਾਡਾ, ਉਹ ਛਿਜੇ, ਛਿਜਦਾ। ਫਿਰ ਕੀ ਹੋਇਆ? ਜਰੂਆ। ਹੁਣ ਇੱਥੇ ਜਰ ਹੈ, ਜਰ ਹੁੰਦਾ ਬੁਢਾਪਾ, ਪਰ ਹੁਣ ਇਹਨੂੰ ਛੋਟਾ ਕਰਕੇ ਫਿਰ ਵਿਖਾਤਾ, ਅਲਪਾਰਥਕ ਨਾਮ ਬਣਾਇਆ, ਤਾਂ ਇਹਨੂੰ ਕੀ ਕੀਤਾ? ਜਰੂਆ ਕਰਤਾ, ਜਰੂਆ। ਇਹ ਕਹਿੰਦਾ ਜਰੂਆ ਸਿਰ ਕਾਲ, ਕਾਇਆ ਛੀਜੇ ਭਈ ਸਵਾਲ। ਹੁਣ ਇਹ ਜਰ ਤੋਂ ਜਰੂਆ ਬਣ ਗਿਆ, ਅਲਪਾਰਥਕ।
ਸ਼ਬਦ ਆ ਗਿਆ, ਨਾਮ ਆ ਗਿਆ। ਅੱਗੇ ਹੈ, ਤਨ ਕਰ ਮਟੁਕੀ, ਮਟੁਕੀ ਮਨ ਮੈਂ ਬਲੋਈ, ਇਸ ਮਟਕੀ ਮੈਂ, ਮਟੁਕੀ ਮੈਂ ਸ਼ਬਦ ਸੰਜੋਈ। ਤਨ ਕਰ, ਤਨ ਨੂੰ ਕਰ ਮਟੁਕੀ, ਮੱਟ, ਮੱਟ ਹੁੰਦਾ ਵੈਸੇ ਮੱਟ, ਤੇ ਇਹਨੂੰ ਫਿਰ ਉਹੀ ਆ, ਇਹਨੂੰ ਡਾਊਨ ਕਰਤਾ, ਇਹਦੇ ਅਰਥ ਨੂੰ ਛੋਟਾ ਕਰਤਾ, ਇਹ ਬਣ ਗਿਆ ਮਟੁਕੀ। ਮਨ ਮੈਂ ਬਲੋਈ, ਇਸ ਮਟਕੀ ਮੈਂ ਸ਼ਬਦ ਸੰਜੋਈ। ਮਟਕੀ ਤੋਂ ਭਾਵ ਆ ਜਿਹੜਾ ਮੱਟ ਆਪਣਾ ਸਰੀਰ। ਹਰ ਹਰ ਅਰਾਧੀਏ ਹੋਈਏ ਅਰੋਗ। ਹਰ ਹਰ ਅਰਾਧੀਏ, ਹਰੀ ਨੂੰ ਅਰਾਧੀਏ ਤੇ ਅਰੋਗ ਹੋਈਏ। ਅਰੋਗ ਕਾਹਦੇ ਤੋਂ ਅਰੋਗ ਹੋਣਾ ਹੈ? ਕਿਸੇ ਸਰੀਰਕ ਨਹੀਂ, ਇਹ ਜਿਹੜਾ ਆਤਮਿਕ ਰੋਗ ਹੈ, ਜਿਹੜੇ ਮਾਨਸਿਕ ਰੋਗ ਹੈ, ਕਿਹੜੇ ਲੱਗੇ ਹੋਏ ਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਰੋਗ ਆ ਬੜੇ ਵੱਡੇ, ਇਹਨਾਂ ਤੋਂ ਹੀ ਛੁਟਕਾਰਾ ਹੁੰਦਾ ਜੇ ਹਰੀ ਨੂੰ ਅਰਾਧੀਏ। ਰਾਮਚੰਦ ਕੀ ਲਸਟਕਾ ਜਿਨ ਮਾਰਿਆ ਰੋਗ। ਰਾਮਚੰਦ, ਰਾਮਚੰਦ ਦੀ ਜਿਹੜੀ ਲਾਠੀ ਹੈ ਉਹ ਕਿਹੜੀ ਹੈ? ਆਹ ਹੀ ਸੀ ਨਾਮ ਸਿਮਰਨ ਦੀ। ਜਿਨ ਮਾਰਿਆ ਰੋਗ, ਜਿਨ੍ਹਾਂ ਨੇ ਇਹਨਾਂ ਰੋਗਾਂ ਨੂੰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਖਤਮ ਕੀਤਾ, ਉਹ ਨਾਮ ਹੀ ਹੈ, ਨਾਮ ਦੇ ਨਾਲ ਹੀ ਹੈ। ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਊਂ। ਪ੍ਰਾਣ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਊਂ, ਬੂੜ ਮੁਏ ਨੌਕਾ ਮਿਲੇ ਕਹੋ ਕਾਹੇ ਚੜ੍ਹਾਊਂ। ਹੁਣ ਕੀ ਹੈ? ਬੂੜ ਮੁਏ, ਬੁੱਡ ਕੇ, ਆਹ ਬੂੜ ਆ ਗਿਆ, ਸਿਹਾਰੀ ਲੱਗੀ ਹੈ। ਇਹ ਪੂਰਬ ਪੂਰਨ ਕਰਦੰਤ, ਪੂਰਬ ਪੂਰਨ ਕਰਦੰਤ ਇਹ ਹੈ। ਮੁਏ ਮਰ ਗਿਆ, ਬੁੱਡ ਕੇ ਮਰ ਗਿਆ। ਨੌਕਾ ਮਿਲੇ, ਫਿਰ ਨੌਕਾ, ਨੌਕਾ ਜੀ ਹੈ ਨਾਉ, ਆਪਾਂ ਬੇੜੀ ਕਹਿੰਦੇ ਨਾਉ, ਨਾਉ ਮਿਲ ਗਈ। ਉਹ ਕਹਿੰਦਾ ਇੱਥੇ ਇਹਨੂੰ ਸ਼ਾਰਟ ਕਰਕੇ ਇਹਨੂੰ ਛੋਟਾ ਦਿਖਾਇਆ, ਕੱਕਾ ਲਾ ਕੇ, ਕੱਕੇ ਨੂੰ ਕੰਨਾ ਲਾ ਕੇ ਇਹ ਕੀ ਬਣ ਗਿਆ? ਇਹਦਾ ਘੱਟ ਅਰਥ, ਅਲਪਾਰਥਕ ਸ਼ਬਦ ਬਣ ਗਿਆ। ਇਹਨੂੰ ਨਿੱਕਾ ਜਿਹਾ, ਛੋਟਾ ਜਿਹਾ ਪ੍ਰਗਟ ਕੀਤਾ ਇੱਥੇ, ਨੌਕਾ ਮਿਲੇ ਕਹੋ ਕਾਹੇ ਚੜ੍ਹਾਊਂ। ਜਦੋਂ ਡੁੱਬ ਕੇ ਮਰ ਗਏ ਤੇ ਨੌਕਾ ਮਿਲ ਜੇ ਤੇ ਫਿਰ ਉਹ ਕਿਹਨੂੰ ਚੜ੍ਹਾਈਏ, ਉਹਦੇ ਤੇ ਕਿਹਨੂੰ ਚੜ੍ਹਾਊਂ, ਕਿਹਨੂੰ ਚੜ੍ਹਾਏ, ਕਾਹੇ ਚੜ੍ਹਾਊਂ। ਹੁਣ ਗੱਲ ਇਹ ਹੈ, ਹੁਣ ਕੀ ਹੈ, ਆਹ ਜਿਹੜਾ ਸਾਡਾ ਸੰਸਾਰ ਸਮੁੰਦਰ ਹੈ, ਜੇ ਇਹਦੇ ਵਿੱਚ ਇਨਸਾਨ, ਜੀਵ ਇਸਤਰੀ ਮਰ ਜੇ, ਡੁੱਬ ਜੇ, ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜਾ ਸਮੁੰਦਰ 'ਚ ਡੁੱਬ ਜੇ, ਤੇ ਫਿਰ ਉਸ ਤੋਂ ਬਾਅਦ ਉਹਦਾ ਨਾਮ ਕੁਛ ਮਿਲਦਾ ਹੈ ਤਾਂ ਫਿਰ ਉਹਨੂੰ ਕੋਈ ਲਾਭ ਨਹੀਂ ਹੁੰਦਾ। ਕਹਿਣ ਤੋਂ ਭਾਵ ਹੈ ਵੀ ਉਹ ਵੇਲੇ ਸਿਰ ਜਿਹੜਾ ਹੈ ਉਹ ਮਿਲੇ। ਅੱਗੇ ਹੈ, ਕਰ ਕਿਰਪਾ ਦਿਆਲ ਪ੍ਰਭ, ਕਰ ਕਿਰਪਾ ਦਿਆਲ ਪ੍ਰਭ, ਹੇ ਪ੍ਰਭੂ ਦਿਆਲ ਪ੍ਰਭੂ, ਇਹ ਸੰਬੋਧਨ ਹੈ। ਇਹ ਦਿਆਲ ਪ੍ਰਭੂ, ਹੇ ਦਿਆਲ ਪ੍ਰਭੂ, ਇਹ ਸੰਬੋਧਨ ਹੈ, ਕਿਉਂਕਿ ਇਹਨੂੰ ਔਂਕੜ ਨਹੀਂ ਲੱਗਿਆ, ਇਹ ਮੁਕਤਾ ਆਉਂਦਾ ਹੈ, ਇਹ ਸੰਬੋਧਨ ਹੈ। ਕਰ ਕਿਰਪਾ ਦਿਆਲ ਪ੍ਰਭ, ਹੇ ਪ੍ਰਭੂ ਦਿਆਲ ਕਿਰਪਾ ਕਰ। ਇਹ ਨਿਧ ਸਿੱਧ ਪਾਉ ਸੰਤ ਜਨਾਂ ਕੀ ਰੇਣੁਕਾ। ਆਹ ਜਿਹੜੀ ਹੈ ਨਾ, ਮੈਨੂੰ ਸੰਤਾਂ ਦੀ ਜਿਹੜੀ ਹੈ, ਸੰਤ ਜਨਾਂ ਦੀ ਆ ਰੇਣੁਕਾ। ਹੁਣ ਰੇਣ ਹੁੰਦੀ ਆ, ਇਹ ਲਫ਼ਜ਼ ਰੇਣ ਆਉਂਦਾ, ਬਹੁਤ ਵਾਰੀ ਰੇਣ ਆਉਂਦਾ, ਪਰ ਜਿੱਥੇ ਕਿਤੇ ਇਹਨੂੰ ਅਲਪਾਰਥਕ ਨਾਮ ਬਣਾਇਆ ਹੋਇਆ, ਛੋਟਾ ਪ੍ਰਗਟ ਕੀਤਾ ਹੋਇਆ, ਉੱਥੇ ਇਹਨੂੰ ਕਾ ਲਾਤਾ, ਰੇਣੁਕਾ, ਰੇਣੁਕਾ, ਰੇਣ। ਉਹ ਕਹਿੰਦੇ ਸੰਤ ਜਨਾਂ ਦੀ ਰੇਣੁਕਾ, ਉਹਨਾਂ ਦੀ ਜਿਹੜੀ ਰੇਣ ਹੈ ਉਹ ਮੈਂ ਮੱਥੇ ਤੇ ਲਾਵਾਂ ਤੇ ਇਹ ਮੇਰੇ ਵਾਸਤੇ ਕੀ ਹੈ? ਇਹ ਨਿਧ ਨੌ ਖਜ਼ਾਨੇ, ਸਿੱਧ 18 ਸਿੱਧੀਆਂ, ਨੌ ਨਿਧ 18 ਸਿੱਧੀਆਂ ਜਿਹੜੀਆਂ ਇਹ ਪਾਊਂ, ਮੈਂ ਪਾ ਲੈਣਾ, ਮੈਂ ਪਾ ਲੈਣਾ, ਮੈਂ ਪਾ ਲਊਂਗਾ ਜੇ ਮੈਨੂੰ ਇਹ ਸੰਤ ਜਨਾਂ ਦੀ ਰੇਣੁਕਾ, ਉਹਨਾਂ ਦੇ ਚਰਨਾਂ ਦੀ ਧੂੜ ਜੇ ਮੈਂ ਮੱਥੇ ਤੇ ਲਾਵਾਂ, ਜੇ ਮੈਂ ਲੈ ਕੇ ਮੱਥੇ ਤੇ ਲਾ ਲਵਾਂ ਤਾਂ ਇਹ ਮੈਨੂੰ ਨਿਧ ਸਿੱਧ, ਨਿਧ ਤੇ ਸਿੱਧ, ਨੌ ਖਜ਼ਾਨੇ, ਨਿਧ ਨੌ ਖਜ਼ਾਨੇ, ਸਿੱਧ ਜਿਹੜੇ ਆ 18 ਸਿੱਧੀਆਂ ਮਿਲ ਜਾਂਦੀਆਂ। ਸਿੰਧ ਸਮਾਇਓ ਘਟ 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 ਕੇ ਮਾਹੇ, ਕਰਨਹਾਰ ਕੋ ਕਿਛ ਅਚਰਜ ਨਾਹੀ। ਹੁਣ ਸਿੰਧ ਜਿਹੜਾ ਹੈ ਇਹਦਾ ਮਤਲਬ ਹੈ ਸਮੁੰਦਰ। ਸਮੁੰਦਰ ਸਮਾਇਓ ਘਟ ਮੈਂ, ਘਟ ਕੇ, ਘਟ ਕੇ, ਘਟ ਕੇ ਕਹਿੰਦਾ ਜਿਹੜਾ ਸਾਡਾ ਆਹ ਘਟ ਹੈ, ਸਰੀਰ ਹੈ, ਇਹਦੇ ਵਿੱਚ ਸਮੁੰਦਰ ਜਿਹੜਾ ਹੈ ਉਹ ਸਮਾ ਜਾਂਦਾ। ਹੁਣ ਸਮੁੰਦਰ ਕਿਹੜਾ? ਉਹ ਪਰਮਾਤਮਾ ਸਮੁੰਦਰ ਹੈ। ਉਹ ਇੱਕ ਐਸੇ ਛੋਟੇ ਜਿਹੇ ਸਰੀਰ ਦੇ ਵਿੱਚ ਜਿਹੜਾ ਹੈ, ਘਟ ਦੇ ਵਿੱਚ ਉਹ ਸਮਾ ਜਾਂਦਾ। ਕਰਨਹਾਰ ਕੋ ਕਿਛ ਅਚਰਜ ਨਾ। ਹੁਣ ਇਹ ਜਿਹੜਾ ਘਟ ਹੈ, ਘਟ ਆਪਣਾ, ਆਹ ਘਟ ਘਟ ਆਪਾਂ ਪੜ੍ਹਦੇ ਹਾਂ ਰੋਜ਼ ਹੀ, ਘਟ ਘਟ ਆਉਂਦਾ ਨਾ, ਘਟ। ਅੱਛਾ, ਉਹਦੇ ਕਰਕੇ ਇਹ ਜਿਹੜਾ ਘਟ ਕੇ ਪਾਤਾ, ਹੁਣ ਆਹ ਕਾ ਤੇ ਕੇ ਦੋਵੇਂ ਲੱਗ ਜਾਂਦੇ, ਕਾ ਤੇ ਕੇ, ਉਹ ਕੀ ਘਟ ਕੇ, ਘਟ ਕੇ ਸਮਾਇਓ ਘਟ ਕੇ ਮਾਹੇ, ਇਹਦੇ ਵਿੱਚ ਸਮਾ ਗਿਆ। ਘਟ ਕੇ ਮਾਹੇ, ਘੜੇ ਦੇ ਵਿੱਚ ਸਮੁੰਦਰ ਸਮਾ ਗਿਆ। ਹੁਣ ਘੜੇ 'ਚ ਸਮੁੰਦਰ ਕਿਵੇਂ ਸਮਾਇਆ? ਪਰਮਾਤਮਾ ਦਾ ਨਾਮ ਉਹ ਕੀ ਹੈ? ਸਮੁੰਦਰ ਹੈ, ਉਹਦਾ ਨਾਮ ਸਮੁੰਦਰ। ਤੇ ਸਮਾ ਕਿੱਥੇ ਗਿਆ? ਸਾਡੇ ਇਹਦੇ ਹਿਰਦੇ 'ਚ, ਤਨ ਦੇ ਵਿੱਚ ਘਟ ਗਿਆ। ਕਰਨਹਾਰ ਕੋ ਕਿਛ ਅਚਰਜ ਨਾਹੀ। ਕਰਨਹਾਰ ਵਾਸਤੇ ਇਹ ਕੋਈ ਅਚਰਜ ਗੱਲ ਨਹੀਂ ਹੈ। ਕਰਨਹਾਰ ਕੋ ਕਿਛ ਅਚਰਜ ਨਾਹੀ। ਸੋ ਸਾਧ ਸੰਗਤ, ਅੱਜ ਆਪਾਂ ਅਲਪਾਰਥਕ ਨਾਮ ਜਿਹੜੇ ਆ ਉਹਨਾਂ ਬਾਰੇ ਆਰੰਭਤਾ ਕੀਤੀ ਆ। ਉਹਦੇ ਵਿੱਚ ਇਹ ਜਿਹੜੇ ਲਫ਼ਜ਼ ਲਿਖੇ ਆ, ਇਹਨਾਂ ਚੋਂ ਆ ਤੇ ਕਾ ਆਪਾਂ ਕੀਤਾ। ਉਸ ਤੋਂ ਅੱਗੇ ਟਾ, ਨਾ, ਰਾ, ਲਾ, ਵਾ, ੜਾ, ਇਹ ਜਿਹੜੇ ਸ਼ਬਦ ਆ ਉਹ ਆਪਾਂ ਅੱਗੇ ਵੀਡੀਓ ਦੇ ਵਿੱਚ ਕਰਾਂਗੇ। ਸੋ ਸਾਧ ਸੰਗਤ ਜਿਹੜਾ ਹੈ ਇੰਨੀ ਕੁ ਬੇਨਤੀ ਜਿਹੜੀ ਆ ਉਹ ਪ੍ਰਵਾਨ ਕਰਿਓ। ਅੱਗੇ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।